ਇਸ ਵੇਲੇ ਦੀ ਵੱਡੀ ਖਬਰ ਦੀਨਾਨਗਰ ਤੋਂ ਆ ਰਹੀ ਹੈ ਸਾਹਮਣੇ। ਵਿਧਾਨ ਸਭਾ ਦੀਨਾਨਗਰ ਅਧੀਨ ਆਉਂਦੇ ਪੁਲਿਸ ਸਟੇਸ਼ਨ ਦੋਰਾਂਗਲਾ ਦੀ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਦੇ ਕੋਲੋਂ 1 ਕਿਲੋ ਤੋਂ ਵੱਧ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੀ ਦੋਰਾਂਗਲਾ ਪੁਲਿਸ ਨੇ 1 ਕਿਲੋ 68 ਮਿਲੀਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਦੋਂ ਕਿ ਇੱਕ ਮੁਜਰਮ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਡੀਐਸਪੀ ਰਜਿੰਦਰ ਸਿੰਘ ਨੇ ਦੱਸਿਆ ਕਿ ਇਹਨਾਂ ਤਿੰਨਾਂ ਮੁਲਜ਼ਮਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਅਤੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਉਹਨਾਂ ਦੇ ਰਿਮਾਂਡ ਲੈਣ ਤੋਂ ਬਾਅਦ ਉਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਦੇਖੋ ਦੋਸਤੋ, ਜਿੱਦਾਂ ਤੁਸੀਂ ਆਲਰੇਡੀ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਇੱਕ ਮੁਹਿੰਮ ਚੱਲੀ ਹੋਈ ਹੈ, ਉਹਦੇ ਤਹਿਤ ਹੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਦੀਆਂ ਹਦਾਇਤਾਂ ਤੇ ਇਹ ਮੁਹਿੰਮ ਲਗਾਤਾਰ ਜਾਰੀ ਹੈ। ਇਸ ਦੀ ਲੜੀ ਵਿੱਚ ਕੱਲ ਦੋਰਾਂਗਲਾ ਪੁਲਿਸ ਨੇ ਠਾਕਰਪੁਰ ਨੇੜੇ ਨਾਕਾ ਲਾਇਆ ਸੀ ਔਰ ਇਸ ਬਾਰੇ ਸਾਨੂੰ ਬੀਐਸਐਫ ਨੇ ਵੀ ਥੋੜੀ ਇਨਫੋਰਮੇਸ਼ਨ ਇਹਦੇ ਬਾਰੇ ਦਿੱਤੀ ਹੋਈ ਸੀ। ਸੋ ਉਸ ਨਾਕੇ ਦੌਰਾਨ ਇੱਕ ਸਵਿਫਟ ਕਾਰ ਦੇ ਵਿੱਚੋਂ ਜਦੋਂ ਅਸੀਂ ਚੈਕਿੰਗ ਦੌਰਾਨ ਉਹਨਾਂ ਨੂੰ ਰੋਕਿਆ ਗਿਆ, ਉਹਨਾਂ 'ਚੋਂ ਇੱਕ ਮੁਜਰਮ ਜਿਹੜਾ ਗੁਰਪ੍ਰੀਤ ਗੋਪੀ, ਜਿਹੜਾ ਚੱਕਰੀ ਦਾ ਰਹਿਣ ਵਾਲਾ, ਉਹ ਭੱਜ ਗਿਆ। ਮੌਕੇ ਤੇ ਦੋ ਜਿਹੜੇ ਮੁਜਰਮ ਹੈ, ਓਂਕਾਰ ਸਿੰਘ ਤੇ ਮਨਪ੍ਰੀਤ ਕੁਮਾਰ, ਇਹ ਦੋਨੇ ਸੰਦਲਪੁਰ ਪਿੰਡ ਦੇ ਆ, ਜਿਹੜਾ ਕਿ ਥਾਣਾ ਦੋਰਾਂਗਲਾ 'ਚ ਪੈਂਦਾ। ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲੋਂ ਸਾਨੂੰ 1 ਕਿਲੋ 68 ਮਿਲੀਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਹੈ। ਸੋ ਆਪਾਂ ਇਹਨਾਂ ਦੇ ਖਿਲਾਫ ਅੰਡਰ ਐਨਡੀਪੀਐਸ ਐਕਟ ਪਰਚਾ ਦਰਜ ਕਰ ਲਿਆ ਔਰ ਇਹਨਾਂ ਦੇ ਪੁਲਿਸ ਰਿਮਾਂਡ ਲੈ ਕੇ ਅੱਗੇ ਬੈਕਵਰਡ ਲਿੰਕ, ਕਿੱਥੋਂ ਇਹ ਹੈਰੋਇਨ ਆਈ ਹੈ, ਉਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਜੀ। ਇਹਨਾਂ ਵਿੱਚੋਂ ਇੱਕ ਮੁਜਰਮ ਦੇ ਖਿਲਾਫ ਸ਼ਰਾਬ ਦੇ ਪਰਚੇ ਔਰ ਲੜਾਈ ਝਗੜੇ ਦੇ ਦਰਜ ਹੈ। ਇਸ ਤੋਂ ਇਲਾਵਾ ਦੂਜੇ ਲੜਕੇ ਦੇ ਖਿਲਾਫ ਇਦਾਂ ਦਾ ਕੋਈ ਅਜੇ ਮਾਮਲੇ ਦਰਜ ਨਹੀਂ ਹੈ। ਇਹਦੇ ਤਸਕਰੀ ਲਿੰਕ ਜੋ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਹੈ ਵੀ ਇਹ ਬਾਰਡਰ ਕ੍ਰਾਸ ਤੋਂ ਇਹਨਾਂ ਦੇ ਸਬੰਧ ਹੈਗੇ ਆ, ਜਿੱਥੋਂ ਸਮਗਲਿੰਗ ਹੋ ਰਹੀ ਹੈ, ਔਰ ਇਸ ਬਾਰੇ ਆਪਾਂ ਜਿਹੜੀ ਹੈ ਕਾਫੀ ਡੂੰਘਾਈ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤਾਂ ਕਿ ਬੈਕਵਰਡ ਲਿੰਕ ਹੋਰ ਇਲਾਕੇ ਦੇ ਵਿੱਚ ਕੌਣ ਸਮਗਲਿੰਗ ਕਰ ਰਿਹਾ, ਇਹਦੇ ਉੱਤੇ ਵੀ ਆਪਾਂ ਗੰਭੀਰਤਾ ਨਾਲ ਜਾਂਚ ਕਰ ਰਹੇ ਹਾਂ।